ਅਲੂ ਫਲਰ ਚੰਬੇ ਦੀ ਬੂਟੀ ਮੇਰੇ ਜਿਹੜਾ ਅਸਲੀ ਯਾਰ ਆ ਉਹ ਤਾਂ ਫਿਰ ਉਹੀ ਆ ਇਹ ਤਾਂ ਦੁਨੀਆ ਵਾਲੇ ਇਹ ਯਾਰ ਝੂਠੇ ਨੇ ਉਹ ਸਹੀ ਆ ਉਹ ਯਾਰ ਸਹੀ ਆ ਅੰਦਰ ਬੂਟੀ ਮੁਸ਼ਕ ਮਚਾਰਾ ਨੂੰ ਨੂੰ ਸੋ ਤਸਵੀਰ ਦੇ ਵਿੱਚ ਮੈਂ ਆਕਾਸ਼ਪਾਣੀ ਜਲੰਧਰ ਤੋਂ ਕੀਤਾ ਜੀ ਪੰਜਾਬੀ ਲੋਕ ਗੀਤ ਉਸ ਤੋਂ ਬਾਅਦ ਮੈਂ ਰੇਡੀਓ ਤੇ ਗਿਆ ਉਦੋਂ ਸਾਰੇ ਲੋਕ ਗੀਤ ਹੀ ਚੱਲਦੇ ਹੁੰਦੇ ਸੀ ਉਹ ਉਹ ਰੇਡੀਓ ਪ੍ਰਸਾਰਤ ਕਰਦਾ ਹੁੰਦਾ ਤੇ ਟੈਲੀਵਿਜ਼ਨ ਕਰਦਾ ਹੁੰਦਾ ਸੀ ਉਦੋਂ ਨਾ ਕੋਈ ਮੀਡੀਆ ਨਾ ਕੋਈ ਐਡਾ ਬੋਲਬਾਲਾ ਹੈ ਨਹੀਂ ਸੀਗਾ ਨਦੀ ਕਿਨਾਰੇ ਬੁਲਬੁਲ ਬੈਠੀ ਨਦੀ ਕਿਨਾਰੇ ਬੁਲਬੁਲ ਬੈਠੀ ਦਾਣਾ ਚੁਗਦੀ ਚੱਲੀ ਦਾ ਦੂਰ ਬਸੇਂਦਿਆ ਸੱਜਣਾ ਵਿਆਜਾ ਦੂਰ ਬਸੇਂਦਿਆ ਸੱਜਣਾ ਵਿਆਜਾ ਜੀ ਨਹੀਂ ਲੱਗਦਾ ਕੱਲੀ ਦਾ ਆ ਜਾ ਬਿਮਈਆ ਆ ਜਾ ਬਿਮਈਆ ਉਹ ਐਦਾਂ ਦਾ ਗਾਣਾ ਸੀ ਬੜਾ ਪਿਆਰ ਮਿਲਿਆ ਜਿਹਦੇ ਨਾਲ ਐਕਚੁਅਲ ਦੇ ਵਿੱਚ ਅਖਤਰ ਅਲੀ ਮਤੂਈ ਬਣਿਆ ਉਹ ਇਹ ਸਟੇਪ ਨੇ ਬਣਾਇਆ ਇਸ ਗਾਣੇ ਨੇ ਬਣਾਇਆ ਪੰਨ੍ਹੇ ਦਾ ਅ ਸੰਗੀਤ ਅਜਿਹਾ ਹੁੰਦਾ ਸੀ ਜੇ ਮਨ ਨੂੰ ਕਹਿੰਦੀ ਇੱਕ ਰੂਹ ਦੀ ਖਰਾਕ ਬਣ ਜਾਂਦੀ ਸੀਾਰੇ ਚ ਦੀ ਕੋਈ ਹੱਸਦਾ ਸੀ ਤਾਂ ਉਹਨੂੰ ਰੋਣ ਲਾ ਦਿੰਦਾ ਸੀ ਰੋਣ ਵਾਲੇ ਨੂੰ ਹਸਾ ਦਿੰਦਾ ਸੀ ਪਰ ਅੱਜ ਕੱਲ ਅੱਜ ਕੱਲ ਦੀ ਗਾਇਕੀ ਗਾਇਕ ਕੋਹਾਂ ਦੂਰ ਨੇ ਕੀ ਕਹਿਣਾ ਚਾਹੂੰਗਾ ਉਹ ਕੈਸਟਾਂ ਵਾਲਾ ਜਦੋਂ ਡੈੱਕੀ ਹੁੰਦੇ ਸੀ ਤਾਂ ਰੀਲਾਂ ਹੀ ਚੱਲਣੀਆਂ ਸੀ। ਪਿੱਛੇ ਜੇ ਸੀਡੀ ਆ ਗਈ ਸੀ, ਬਿਲਕੁਲ। ਫੇ ਚਿਪ ਆ ਗਈ ਸੀ। ਬਾਜੀ ਹੁਣ ਮੋਬਾਈਲ ਇਹ ਆ ਗਿਆ ਹੁਣ ਇਹਦੇ ਕਰਕੇ ਗਾਉਣ ਲੱਗ ਗਏ। ਪਹਿਲਾਂ ਸਪੀਕਰ ਆਉਂਦੇ ਹੁੰਦੇ ਸੀ, ਉਹਨਾਂ ਵਾਸਤੇ ਐਚਐਮਬੀ ਦੇ ਤਵੇ ਚੱਲਦੇ ਸੀ। ਕਿਉਂਕਿ ਜਿਵੇਂ ਜਿਵੇਂ ਸਮਾਂ ਬਦਲ ਗਿਆ, ਉਦੋਂ ਉਦੋਂ ਬੰਦਾ ਨਾਲ ਬਦਲਦਾ ਚੱਲਿਆ ਗਿਆ। ਪਰ ਜੋ ਉਹਦੀ ਹੋਂਦ ਹੈ, ਉਹਨੇ ਕਰਨਾ ਕੀ ਹੈ? ਉਹ ਉਹ ਉਹਦਾ ਰੋਹਾਨੀਕ ਉਹ ਦੀ ਬੁਨਿਆਦ ਹੈ ਉਸ ਤੇ ਕੰਮ ਕਰਦਾ ਰਹਿੰਦਾ ਬੰਦਾ ਵਰਕ ਕਰਦਾ ਰਹਿੰਦਾ ਯਾਰ ਕੱਲਾ ਤੁਸੀਂ ਤੇ ਮੈਂ ਨਹੀਂ ਜਿਹੜਾ ਯਾਰ ਹੈ ਉਹ ਬਾਪ ਵੀ ਹੈ ਬਾਪ ਵਰਗਾ ਕੋਈ ਯਾਰ ਨਹੀਂ ਮਾਂ ਵੀ ਭੈਣ ਵੀ ਇਹ ਜਿਹੜਾ ਇਸ਼ਕ ਹੈ ਇੱਕ ਰੰਗ ਦਾ ਨਹੀਂ ਇਸ਼ਕ ਮਜ਼ਾਜ਼ੀ ਨਾ ਕਰੋ ਹਕੀਕੀ ਕਰੋ ਹਕੀਕੀ ਕਰੋ ਉਸ ਮਾਲਕ ਨਾਲ ਉਹ ਲੱਗੀ ਤੋਂ ਵਗੈਰ ਕਦੇ ਮਿੱਟਦੀ ਨਹੀਂ ਦੂਰੀ ਇਸ਼ਕੋਂ ਵਗੈਰ ਹਰ ਗੱਲ ਹੈ ਅਧੂਰੀ ਤਾਈਓ ਫਿਰਦੇ ਫਕਰ ਹੋਕੇ ਬੇਪਰਵਾ ਫਿਰਦੇ ਫਕਰ ਹੋਕੇ ਬੇਪਰਵਾ ਬਨ ਕੋ ਗੁਰੂ ਪੈਰਾਂ ਚ ਲੈਂਦੇ ਯਾਰ ਨੂੰ ਮਨਾ ਬਨ ਕੋ ਗੁਰੂ ਪੈਰਾਂ ਚ ਲੈਂਦੇ ਯਾਰ ਨੂੰ ਮਨਾ ਕੁਝ ਕ ਆਵਾਜ਼ਾਂ ਐਸੀਆਂ ਆਵਾਜ਼ਾਂ ਹੁੰਦੀਆਂ ਨੇ ਜੋ ਜੁਗਾ ਜੁਗਾ ਤੀਕ ਅਮਰ ਰਹਿ ਜਾਂਦੀਆਂ ਨੇ ਗੱਲ ਕਰੀਏ ਗਾਇਕੀ ਦੀ ਸੰਗੀਤ ਦੀ ਤਾਂ ਕੁਝ ਜਿਹੜਾ ਸੰਗੀਤ ਹੁੰਦਾ ਤਾਂ ਅਸਲ ਸੰਗੀਤ ਹੈ ਜਿਹੜਾ ਉਹ ਰੂਹ ਨੂੰ ਸਕੂਨ ਦੇਣ ਵਾਲਾ ਹੁੰਦਾ ਪਰ ਅਜੋਕੇ ਸਮੇਂ ਦੇ ਵਿੱਚ ਜੇਕਰ ਸੰਗੀਤ ਦੀ ਗੱਲ ਕਰੀਏ ਤਾਂ ਸ਼ਾਇਦ ਸੰਗੀਤ ਵੀ ਉਹ ਨਹੀਂ ਰਹਿ ਗਿਆ ਸੰਗੀਤ ਨੂੰ ਸੁਣਨ ਵਾਲੇ ਸੰਗੀਤ ਪ੍ਰੇਮੀ ਨੇ ਜਿਹੜੇ ਉਹ ਇੱਕ ਚਿੜੀ ਦੀ ਚਹਿਚਹਾੜ ਚਹਿਚਹਾਟ ਤੋਂ ਤੇ ਕੋਇਲ ਦੀ ਆਵਾਜ਼ ਦੇ ਵਿੱਚੋਂ ਵੀ ਸੰਗੀਤ ਲੱਭ ਲੈਂਦੇ ਨੇ ਤੇ ਅੱਜ ਸਾਡੇ ਨਾਲ ਇੱਕ ਅਜਿਹੀ ਹੀ ਪਿਆਰੀ ਆਵਾਜ਼ ਮੌਜੂਦ ਹੈ ਸਾਡੇ ਨਾਲ ਸੂਫੀ ਗਾਇਕ ਅਖਤਰ ਅਲੀ ਮਤੋਈ ਜੀ ਮੌਜੂਦ ਨੇ ਅਖਤਰ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸ਼ਸ਼ੀਕਾਲ ਜੀ ਪ੍ਰਕਾਸ਼ ਸ਼ਰਮਾ ਜੀ ਮੇਰੇ ਭਰਾ ਹੋ ਤੁਸੀਂ ਮੈਂ ਤੁਹਾਡੇ ਮਾਧਮ ਰਾਹੀਂ ਪੂਰੀ ਆਵਾਮ ਨੂੰ ਸਾਡੇ ਸਾਰੇ ਚਾਹਣ ਵਾਲਿਆਂ ਨੂੰ ਮਾਂ ਬੋਲੀ ਨੂੰ ਪਿਆਰ ਕਰਨ ਵਾਲਿਆਂ ਨੂੰ ਮੇਰੇ ਸਰੋਤਿਆਂ ਨੂੰ ਪਿਆਰ ਭਰੀ ਸ਼ਸ਼ੀਕਾਲ ਸ਼ਸ਼ੀਕਾਲ ਅਖਤਰ ਜੀ ਵੈਸੇ ਤਾਂ ਕਹਿ ਲਈਏ ਵੀ ਜੀ ਪੂਰੀ ਦੁਨੀਆ ਤੁਹਾਨੂੰ ਜਾਣਦੀ ਹੈ ਜੀ ਪਾਜੀ ਪਰ ਜੇਕਰ ਗੱਲ ਕਰੀਏ ਸੰਗੀਤਕ ਦੁਨੀਆ ਦੀ ਜਾਂ ਇਸ ਲਾਈਨ ਦੇ ਵਿੱਚ ਆਉਂਦੀ ਹੈ ਇਹ ਚਿੱਟਕਾਂ ਲੱਗੀ ਕਿੱਥੋਂ ਹੈ ਪਾਜੀ ਮੇਰੇ ਪਰਿਵਾਰ ਵਿੱਚ ਮੇਰੇ ਫਾਦਰ ਸਾਹਿਬ 우ਸਤਾਦ ਸ਼੍ਰੀ ਅਨਮਰ ਅਲੀ ਮਤੋਈ ਸਾਹਿਬ ਜੀ ਉਹ ਬੜੇ ਤਬਲਾ ਬਾਦ ਕੱਚੇ ਸੀਗੇ ਉਹਨਾਂ ਦੇ ਨਾਲ ਮੇਰੇ ਪਰਿਵਾਰ ਦੇ ਵਿੱਚ ਹੀ 뮤직 ਮੇਰੀ ਪੂਰੀ ਫੈਮਲੀ ਮੇਰੇ ਦਾਦਾ ਜੀ ਮੇਰੇ ਫਾਦਰ ਸਾਹਿਬ ਉਹਦੋਂ ਪਰਦਾਦਾ ਜੀ ਉਹਨਾਂ ਦੇ ਜਿਹੜੇ ਮੇਰੇ ਫਾਦਰ ਸਾਹਿਬ ਦੇ ਫਾਦਰ ਸੀਗੇ ਮੇਰੇ ਗ੍ਰੈਂਡ ਫਾਦਰ ਖਾਨ ਸਾਹਿਬ ਨਥੂ ਖਾਨ ਸਾਰੀ ਫੈਮਿਲੀ ਮੇਰੇ ਚਾਚੇ ਤਾਇਏ ਸਾਰੀ ਫੈਮਿਲੀ 뮤ਜ਼ਿਕ ਚ ਸੀ ਜਦੋਂ ਅਸੀਂ ਛੋਟੇ ਛੋਟੇ ਪੜਦੇ ਹੁੰਦੇ ਸੀ ਤੇ ਜਦੋਂ ਆਉਣਾ ਉਹਨਾਂ ਨੇ ਪ੍ਰੈਕਟਿਸ ਕਰਨੀ ਰਿਆਜ਼ ਕਰਨਾ ਉਹ ਕਰਨ ਰਸ ਬਣ ਗਿਆ ਬਸ ਉਹ ਚਿਟਕਨੇ ਫਿਰ ਉਧਰ ਨੂੰ ਹੀ ਲੈ ਗਈ ਉਹ ਨਾਲ ਨਾਲ ਸਟੱਡੀ ਕਰਦੇ ਗਏ ਨਾਲ ਨਾਲ ਹੀ ਗਾਉਂਦੇ ਗਏ ਤੇ ਗੱਲ ਕਰੀਏ ਸੰਗੀਤ ਪ੍ਰੇਮੀਆਂ ਦੀ ਜੀ ਤਾਂ ਇੱਕ ਚੰਗਾ ਸੰਗੀਤ ਪ੍ਰੇਮੀ ਹੈ ਜਿਹੜਾ ਸੁਣਨ ਵਾਲਾ ਹੈ ਜੀ ਤੇ ਸਰੋਤਿਆਂ ਦੀ ਗੱਲ ਕਰੀਏ ਤਾਂ ਉਹ ਚਿੜੀਆਂ ਦੀ ਚਹਿਚਹਾੜ ਦੇ ਵਿੱਚੋਂ ਜਾਂ ਕਹਿ ਲਈਏ ਕੋਇਲ ਦੀ ਆਵਾਜ਼ ਦੇ ਵਿੱਚੋਂ ਵੀ ਸੰਗੀਤ ਲੱਭ ਲੈਂਦਾ ਪਰ ਸਮਾਜ ਜਿਹੜਾ ਬਦਲ ਰਿਹਾ ਕਿਤੇ ਨਾ ਕਿਤੇ ਸੰਗੀਤ ਦੇ ਵਿੱਚ ਵੀ ਚੇਂਜ ਆਉਣ ਲੱਗ ਗਿਆ ਲੋਕ ਮਾੜੇ ਸੰਗੀਤ ਵੱਲ ਨੂੰ ਜਾਂ ਕਹਿ ਲਈਏ ਮਾੜੀ ਗੀਤਾਂ ਵੱਲ ਵੱਧ ਹੋ ਗਈ ਪ੍ਰਕਾਸ਼ ਜੀ ਇਹ ਬਿਲਕੁਲ ਤੁਹਾਡੀ ਰਾਜੀ ਗੱਲ ਸੱਚੀ ਹੈ ਪਰ ਜਦੋਂ ਮੈਂ ਸਟਾਰਟ ਕੀਤਾ ਸਾਲ 1988 ਦੇ ਵਿੱਚ ਹੂੰ ਮੈਂ ਆਕਾਸ਼ ਬਾਣੀ ਜਲੰਧਰ ਤੋਂ ਕੀਤਾ ਜੀ ਪੰਜਾਬੀ ਲੋਕ ਗੀਤ ਚ ਉਸ ਤੋਂ ਬਾਅਦ ਮੈਂ ਰੇਡੀਓ ਤੇ ਗਾਇਆ ਉਦੋਂ ਸਾਰੇ ਲੋਕ ਗੀਤ ਹੀ ਚੱਲਦੇ ਹੁੰਦੇ ਸੀਗੇ ਉਹ ਉਹ ਰੇਡੀਓ ਪ੍ਰਸਾਰਤ ਕਰਦਾ ਹੁੰਦਾ ਤੇ ਟੈਲੀਵਿਜ਼ਨ ਕਰਦਾ ਹੁੰਦਾ ਸੀ ਉਦੋਂ ਨਾ ਕੋਈ ਮੀਡੀਆ ਨਾ ਕੋਈ ਐਡਾ ਬੋਲਬਾਲਾ ਹੈ ਨਹੀਂ ਸੀਗਾ ਬਟ ਜਦੋਂ ਜਦੋਂ ਬੋਲਬਾਲਾ ਹੁੰਦਾ ਗਿਆ ਸਭ ਤੋਂ ਪਹਿਲੀ ਮੇਰੀ ਕਿਆ ਸਟਾਈ ਨਜ਼ਰਾਂ ਤੋਂ ਬਚ ਕੁੜੀਏ ਜਿਹਨੂੰ ਲਿਖਿਆ ਗਿਲ ਨਥੋ ਈੜੀ ਵਾਲੇ ਨੇ ਤੇ ਰਿਲੀਜ਼ ਕੀਤਾ ਪੈਰੀਟੌਨ ਨੇ ਔਰ ਮਿਊਜ਼ਿਕ ਅਤਲ ਜੀ ਨੇ ਕੀਤਾ ਫਿਰ ਮਹਿੰਦੀ ਆਈ ਫਿਰ ਨਜ਼ਰਾਂ ਤੋਂ ਬਚ ਕੁੜੀ ਆਈ ਪਹਿਲਾਂ ਮਹਿੰਦੀ ਆਈ ਫਿਰ ਜੰਜ ਲੈ ਕੇ ਆ ਜਾਈ ਹਾਂਜੀ ਫਿਰ ਆ ਕੁੜੀ ਆਈ ਫਿਰ ਪੁੱਤ ਜੱਟ ਦਾ ਆਈ ਮੰਗਿਆ ਸੀ ਪਿਆਰ ਤੇਰੇ ਬਿਨ ਫਿਰ ਸਿੰਗਲ ਟਰੈਕ ਆਏ ਜਿੱਦਾਂ ਮੇਰਾ ਤੇ ਫਿਰੋਜ਼ ਖਾਨ ਦਾ ਯਾਰ ਸੋਹਣਾ ਔਰ ਉਹਦੇ ਵਿੱਚ ਕੁਝ ਨੰਬਰ ਐਸੇ ਆਏ ਜਿਹੜੇ ਜਿੱਦਾਂ ਮਹਾਰਿਸ਼ੀ ਵਾਲਮੀਕ ਜੀ ਦੇ ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਨਾਨਕ ਦੇਵ ਜੀ ਦੇ ਕੁਝ ਭੇਟਾਂ ਇਹ ਸਫ਼ਰ ਦੇ ਵਿੱਚ ਸਾਰੇ ਦੇ ਵਿੱਚ ਜਿਵੇਂ ਜਿਵੇਂ ਬਦਲਾ ਆਇਆ ਮੈਂ ਉਦਾਂ ਉਦਾਂ ਹੀ ਬਦਲੇ ਆਪਣੇ ਆਪ ਆਪਣੇ ਆਪ ਨੂੰ ਚੇਂਜ ਕੀਤਾ ਜਿਵੇਂ ਹੁਣ ਮੇਰਾ ਅੱਜ ਰਿਲੀਜ਼ ਹੋਇਆ ਗਾਣਾ ਜਿਹੜਾ ਜਿਹੜਾ ਹੈਗਾ ਯਾਰ ਨੂਮਨਾ ਯਾਰ ਨੂਮਨਾ ਜਿਹਨੂੰ ਲਿਖਿਆ ਗੋਰੇ ਕਸਬੇ ਨੇ ਯਾਰ ਕਿਹੜਾ ਇਹ ਬੰਦਗੀ ਵਾਲਾ ਯਾਰ ਹੈ ਇਹ ਕਿਹੜਾ ਪਾਜੀ ਮੈਂ ਫਿਰ ਹੁਣ ਯਾਰ ਦੱਸ ਦਿੰਨਾ ਜਿਹੜਾ ਅਸਲੀ ਯਾਰ ਆ ਉਹ ਤਾਂ ਫਿਰ ਉਹੀ ਹੈ ਇਹ ਤਾਂ ਦੁਨੀਆ ਵਾਲੇ ਨੇ ਇਹ ਯਾਰ ਝੂਠੇ ਨੇ ਉਹ ਸਹੀ ਹੈ ਉਹ ਯਾਰ ਸਹੀ ਹੈ ਹੈਨਾ ਇਹ ਉਹ ਥੀਮ ਹੈ ਜਦੋਂ ਬਾਬਾ ਬੁੱਲੇ ਸ਼ਾਹ ਨੂੰ ਉਹਨਾਂ ਦੇ ਪੀਰ ਸ਼ਾਹ ਨਾਇਜੀ ਨੇ ਕਹਤਾ ਵੀ ਬੁੱਲਿਆ ਤੂੰ ਹੁਣ ਮੇਰੇ ਦਰਬਾਰ ਨਾ ਬੜੀ ਉਸ ਥੀਮ ਤੇ ਹੈ ਵੀ ਉਹ ਲਗੀ ਤੋਂ ਵਗੈਰ ਕਦੇ ਮਿੱਟਦੀ ਨਹੀਂ ਦੂਰੀ ਇਸ਼ਕੋਂ ਵਗੈਰ ਹਰ ਗੱਲ ਹੈ ਅਧੂਰੀ ਤਾਈਓ ਫਿਰਦੇ ਫਕਰ ਹੋ ਕੇ ਬੇਪਰਵਾ ਫਿਰਦੇ ਫਕਰ ਹੋ ਕੇ ਬੇਪਰਵਾ ਬਨਖ ਗੁਰੂ ਪੈਰਾਂ 'ਚ ਲੈਂਦੇ ਯਾਰ ਨੂੰ ਮਨਾ ਬਨਖ ਗੁਰੂ ਪੈਰਾਂ 'ਚ ਲੈਂਦੇ ਯਾਰ ਨੂੰ ਮਨਾ ਲੈਂਦੇ ਯਾਰ ਨੂੰ ਮਨਾ ਲੈਂਦੇ ਯਾਰ ਨੂੰ ਮਨਾ ਇਹ ਆਪਣਾ ਗਾਣਾ ਰਿਲੀਜ਼ ਹੋ ਗਿਆ ਔਰ ਲੋਗ ਚਾਉਣ ਵਾਲੇ ਪਿਆਰ ਕਰਨ ਵਾਲੇ ਬਹੁਤ ਹੀ ਨਵਾਜ਼ ਰਹੇ ਨੇ ਜਿੱਦਾਂ ਮੇਰੇ ਨਦੀ ਕਿਨਾਰੇ ਨੂੰ ਮੰਗਿਆ ਸੀ ਪਿਆਰ ਨੂੰ ਜੰਜ ਲੈ ਕੇ ਆ ਜਾ ਈਦ ਵਾਲਾ ਦਿਨ ਇੱਕ ਮਿਆਂ ਚ ਦੋ ਤਲਵਾਰਾਂ ਪੈਂਦੀਆਂ ਤੇ ਨਹੀਂ ਪੁੱਤ ਜੱਟ ਦਾ ਆ ਕੁੜੀਏ ਤੇਰੇ ਬਿਨ ਉਹ ਸਾਰੇ ਗਾਣਿਆਂ ਨੂੰ ਪਿਆਰ ਦਿੱਤਾ ਇਸ ਗਾਣੇ ਨੂੰ ਵੀ ਬਹੁਤ ਸਾਰਾ ਪਿਆਰ ਦੇ ਅੱਛਾ ਨਦੀ ਕਿਨਾਰੇ ਦੀ ਗੱਲ ਕੀਤੀ ਹੈ ਹਾਂਜੀ ਹਾਂਜੀ ਅ ਹਰਭਜਨ ਸੇਰਾ ਜੀ ਦਾ ਵੀ ਆਇਆ ਸੀ ਇਹੀ ਟਰੈਕ ਸੇਮ ਜੀ ਜੀ ਤੇ ਸ਼ਾਇਦ ਪਹਿਲਾਂ ਉਹਨਾਂ ਤੋਂ ਪਹਿਲਾਂ ਤੁਸੀਂ ਗਾ ਦਿੱਤਾ ਸੀ ਮੈਂ ਮਨ ਦੇ ਵਿੱਚ ਨਹੀਂ ਆ ਵੀ ਯਾਰ ਕੌਂਟਰੋਵਰਸੀ ਕੀਤੀ ਜਾਵੇ ਕਿਉਂਕਿ ਗਾਇਕ ਨੇ ਕੌਂਟਰੋਵਰਸੀ ਦੇ ਵਿੱਚ ਰਹਿ ਕੇ ਜਿਹੜਾ ਕਹਿ ਲਈ ਫੇਮ ਭਾਲਦੇ ਨੇ ਦੇਖੋ ਮੈਂ ਕਦੇ ਵੀ ਕੌਂਟਰੋਵਰਸੀ ਨਹੀਂ ਕੀਤੀ ਮੇਰਾ ਨਸੀਬ ਆਪਣਾ ਹੈ ਜਿਹੜਾ ਕੋਈ ਹੋਰ ਕੰਮ ਕਰੂ ਉਹਦੇ ਭਾਗ ਆਪਣੇ ਨੇ ਜਿਹੜਾ ਮੈਂ ਗਾਇਆ ਸੀ ਉਹ ਪਹਿਲਾਂ ਬਹੁਤ ਜ਼ਿਆਦਾ ਸੁਪਰ ਡਿਪਰ ਹਿੱਟ ਹੋ ਗਿਆ ਸੀ ਉਹਦਾ ਮਕਸਦ ਕੀ ਸੀ ਉਹਦੇ ਵਿੱਚ ਜਨਾਬ ਚਰਨਜੀਤ ਹੁਜਾ ਸਾਹਿਬ ਦਾ 뮤직 ਸੀਗਾ ਇਹ ਲਿਖਿਆ ਸੀਗਾ ਸ੍ਰੇਸ਼ ਬੰਸਲ ਜੀ ਨੇ ਬੱਪਲੇ ਵਾਲਿਆਂ ਨੇ ਸੋ ਉਹ ਗਾਣਾ ਮੈਂ ਤੁਹਾਡੇ ਸਰਮੁਖ ਕਰ ਦੇਣਾ ਉਹਨਾਂ ਦੀ ਕਿਨਾਰੇ ਬੁਲਬੁਲ ਬੈਠੀ ਨਦੀ ਕਿਨਾਰੇ ਬੁਲਬੁਲ ਬੈਠੀ ਦਾਣਾ ਚੁਗਦੀ ਚੱਲੀ ਦਾ ਦੂਰ ਬਸੇਂਦਿਆ ਸੱਜਣਾ ਆ ਜਾ ਦੂਰ ਬਸੇਂਦਿਆ ਸੱਜਣਾ ਆ ਜਾ ਜੀ ਨਹੀਂ ਲੱਗਦਾ ਇਕੱਲੀ ਦਾ ਆ ਜਾ ਬਿਮਈਆ ਆ ਜਾ ਬਿਮਈਆ ਉਹ ਐਦਾਂ ਦਾ ਗਾਣਾ ਸੀ ਹੂੰ ਬੜਾ ਪਿਆਰ ਮਿਲਿਆ ਜਿਹਦੇ ਨਾਲ ਐਕਚੁਅਲ ਦੇ ਵਿੱਚ ਅਖਤਰ ਅਲੀ ਮਤੂਈ ਬਣਿਆ ਹੂੰ ਉਹ ਇਹ ਸਟੇਪ ਨੇ ਬਣਾਇਆ ਇਸ ਗਾਣੇ ਨੇ ਬਣਾਇਆ ਇਹ ਮਿਊਜ਼ਿਕ ਬੈਂਕ ਚੋਂ ਟੇਪ ਆਈ ਸੀਗੀ ਉਹ ਜਹਾਂ ਸਾਹਿਬ ਦਾ ਮਿਊਜ਼ਿਕ ਸੀਗਾ ਸੋ ਸਾਗਾ ਕੰਪਨੀ ਚੋਂ ਸੌਰੀ ਸਾਗਾ ਕੰਪਨੀ ਚੋਂ ਮਹਾਜਨ ਸਾਹਿਬ ਨੇ ਰਿਲੀਜ਼ ਕੀਤਾ ਸੀ ਸ਼੍ਰੇਸ਼ ਪੰਸਲ ਜੀ ਦਾ ਲਿਖਿਆ ਹੋਇਆ ਸੀ ਤੇ ਹੁਣ ਵਾਲਾ ਗੀਤ ਜੇਕਰ ਗੀਤਕਾਰੀ ਦੀ ਗੱਲ ਕਰੀਏ ਜੀ ਜਾਂ ਸੰਗੀਤ ਦੀ ਗੱਲ ਕਰੀਏ ਜੀ ਜੀ ਕਿਤੇ ਨਾ ਕਿਤੇ ਕੋਹਾ ਦੂਰ ਹੈ ਪਹਿਲਾਂ ਇੱਕ ਸੰਗੀਤ ਅਜਿਹਾ ਹੁੰਦਾ ਸੀ ਜੀ ਮਨ ਨੂੰ ਕਹਿੰਦੀ ਇੱਕ ਰੂਹ ਦੀ ਖਰਾਕ ਬਣ ਜਾਂਦੀ ਸੀਾਰੇ ਇੱਕ ਦੀ ਕੋਈ ਹੱਸਦਾ ਸੀ ਤਾਂ ਉਹਨੂੰ ਰੋਣ ਲਾ ਦਿੰਦਾ ਸੀ ਰੋਣ ਵਾਲੇ ਨੂੰ ਹਸਾ ਦਿੰਦਾ ਸੀ ਪਰ ਅੱਜ ਕੱਲ ਅੱਜ ਕੱਲ ਦੀ ਗਾਇਕੀ ਗਾਇਕ ਕੋਹਾਂ ਦੂਰ ਨੇ ਕੀ ਕਹਿਣਾ ਚਾਹੋਗੇ ਮੈਂ ਤੁਹਾਨੂੰ ਦੱਸ ਦਿੰਦਾ ਇਸ ਗਾਣੇ ਦਾ ਯਾਰ ਨੂੰ ਮਨਾ ਦਾ ਇੱਕ ਅੰਤਰਾ ਉਹ ਚ ਤੁਹਾਨੂੰ ਪਤਾ ਲੱਗ ਜਾਊ ਬੈਠੇ ਫੱਕਰ ਸਦਾਨੇ ਵਿੱਚ ਆਪਣੀ ਹੀ ਮौज ਫਿਰ ਰੱਬ ਨੂੰ ਮਿਲਣ ਦੀਓ ਕਰ ਦੇ ਨੇ ਖੋਜ ਇਹ ਜਿਹੜਾ ਯਾਰ ਨੂੰ ਮਨਾਉਣ ਵਾਲਾ ਨਾ ਇਹ ਉਹਦਾ ਅੰਤਰਾ ਹੈ ਬੈਠੇ ਫੱਕਰ ਸਦਾ ਨੇ ਵਿੱਚ ਆਪਣੀ ਹੀ ਮौज ਫੇਰ ਰੱਬ ਨੂੰ ਮਿਲਣ ਦੀਓ ਕਰ ਦੇ ਨੇ ਖੋਜ ਦਮ ਦਮ ਨਾਲ ਲਿਆ ਸੀ ਖੁਦਾ ਨੂੰ ਕਹਿੰਦੇ ਪਾ ਦਮ ਨਾਲ ਲਿਆ ਸੀ ਖੁਦਾ ਨੂੰ ਕਹਿੰਦੇ ਪਾ ਬਨ ਕੋ ਗੁਰੂ ਪੈਰਾ ਚ ਲੈਂਦੇ ਯਾਰ ਨੂੰ ਮਨਾ ਜਦੋਂ ਯਾਰ ਕੱਲਾ ਤੁਸੀਂ ਤੇ ਮੈਂ ਨਹੀਂ ਜਿਹੜਾ ਯਾਰ ਹੈ ਉਹ ਬਾਪ ਵੀ ਹੈ ਬਾਪ ਵਰਗਾ ਕੋਈ ਯਾਰ ਨਹੀਂ ਮਾਂ ਵੀ ਭੈਣ ਵੀ ਇਹ ਜਿਹੜਾ ਇਸ਼ਕ ਹੈ ਇੱਕ ਰੰਗ ਦਾ ਨਹੀਂ ਇਸ਼ਕ ਮਜ਼ਾਜ਼ੀ ਨਾ ਕਰੋ ਹਕੀਕੀ ਕਰੋ ਹਕੀਕੀ ਕਰੋ ਉਸ ਮਾਲਕ ਨਾਲ ਬਿਲਕੁਲ ਫਿਰ ਜਿਵੇਂ ਉਹ ਜਿਵੇਂ ਉਹ ਐ ਬੋੜਦਾ ਜਿਵੇਂ ਵੀ ਰੱਬ ਦੀ ਬੰਦੀ ਭਗਤ ਚੜਾਏ ਭਗਤ ਕੀ ਬੰਦੀ ਕੋਈ ਨਾ ਛੜਾਏ ਜਿੰਨੇ ਵੀ ਪੀਰ ਮੁਰਸ਼ਦ ਹੋਏ ਨੇ ਉਹਨਾਂ ਨੇ ਆਪਣੇ ਪੀਰ ਮੁਰਸ਼ਿਦ ਦੀ ਜ਼ਾਤ ਨਾਲ ਇਸ਼ਕ ਕੀਤਾ ਔਰ ਉਹ ਮਾਲਕ ਨਾਲ ਇਸ਼ਕ ਕੀਤਾ ਹੈਨਾ ਇਹ ਸੋਚ ਆਪਣੀ ਆਪਾਂ ਕਿੱਥੇ ਤੱਕ ਲੈ ਕੇ ਜਾਂਦੇ ਆ ਆਪਣੇ ਇਸ਼ਕ ਨੂੰ ਹੈਨਾ ਕਿੱਥੇ ਤੱਕ ਲੈ ਕੇ ਜਾਂਦੇ ਗਾਣਾ ਮੇਰਾ ਜਿੱਦਾਂ ਮੰਗਿਆ ਸੀ ਪਿਆਰ ਵੀ ਹਿੱਟ ਹੋਇਆ ਸੁਪਰ ਡੁਪਰ ਹਿੱਟ ਹੋਇਆ ਜੰਜ ਲੈ ਕੇ ਆ ਜਾ ਵੀ ਹਿੱਟ ਹੋਇਆ ਹੈਨਾ ਉਹ ਗਾਣਾ ਸੀਗਾ ਵੀ ਚਾਰੇ ਕੰਨੀਆਂ ਦੁਪੱਟੇ ਦੀਆਂ ਬੰਨੀਆਂ ਲੱਖਾਂ ਤੇਰੀਆਂ ਮੈਂ ਹੁਣ ਤੱਕ ਮੰਨੀ ਆ ਤੂੰ ਇੱਕ ਮੇਰੀ ਮੰਨ ਸੱਜਣਾ ਪਹਿਲੀ ਵਾਰ ਤੇ ਅਸ਼ੀਰਵਾਰ ਆਖ ਦੀ ਚੜ੍ਹਾ ਲਿਆ ਤੂੰ ਜਨ ਸੱਜਣਾ ਵੀਰ ਜੀ ਹੋਰਾਂ ਨੇ ਤਾਂ ਬੜਾ ਉਹਨੂੰ ਬਾ ਕਮਾਲ ਮਿਕਸ ਕੀਤਾ ਨਦੀ ਕਿਨਾਰੇ ਨੂੰ ਵੀ ਬਹੁਤ ਜ਼ਿਆਦਾ ਭਾਜੀ ਹੋਰਾਂ ਨੇ ਭਰਮਾ ਹੰਗਾਰਾ ਦਿੱਤਾ ਸੋ ਉਤ ਤੋਂ ਬਾਅਦ ਮੰਗਿਆ ਸੀ ਪਿਆਰ ਗਾਣਾ ਤੈਥੋਂ ਮੰਗਿਆ ਸੀ ਪਿਆਰ ਨਹੀਂ ਤੂੰ ਕੀਤਾ ਇਨਕਾਰ ਹਾ ਫੱਕਰਾਂ ਦੀ ਲੱਗੂ ਤੈਨੂੰ ਪਉ ਪੁੱਠੀ ਮਾਰ ਕੌਡੀਆਂ ਦੇ ਭਾਤੂ ਨਿਤ ਤੋਲਿਆ ਕਰੇਗੀ ਨਹੀਂ ਤੂੰ ਗੈਰਾਂ ਦੇਆਂ ਦਲਾਂ ਉੱਤੇ ਰੁਲਿਆ ਕਰੇਗੀ। ਕੀ ਬਾਤ ਸੁਣਿਆ ਲੋਕਾਂ ਨੇ ਈਦ ਵਾਲਾ ਵੀ ਐ ਈਦ ਵਾਲਾ ਦਿਨ ਲੋਕੀ ਵੰਡਦੇ ਪਿਆਰ ਨੇ ਸਾਡੀ ਕਾਦੀ ਈਦ ਸਾਨੂੰ ਸੱਧਿਆ ਨਹੀਂ ਆਉਂਦੀ। ਕੀ ਬਾਤ ਹੈ ਕੀ ਗੱਲ ਨੂੰ ਵੀ ਸੁਣੇ ਇਸ ਨੂੰ ਵੀ ਸੁਣਿਆ ਜਿਹੜਾ ਮੇਰਾ ਤੇ ਫਰੂਜ਼ ਖਾਨ ਦਾ ਆਇਆ ਸੀ ਲਾ ਦੇ ਮੁਖ ਤਨ ਕਾ ਵਸਨ ਕਰਨਾ ਦਾਬ ਵੱਖ ਜਗਤ ਤੋਂ ਜਨਾਬ ਤੇਰਾ ਹੁਸਨ ਸ਼ਵਾਬ ਐਵੇਂ ਦਿਲ ਦਾ ਤੂੰ ਸਾਡਾ ਹੋ ਐਵੇਂ ਦਿਲ ਦਾ ਤੂੰ ਸਾਡਾ ਤੜਪਾ ਸੋਹਣਿਆ ਤੈਨੂੰ ਆਸ਼ਕ ਮੰਨਿਆ ਖੁਦਾ ਸੋਹਣਿਆ ਕੀ ਬਾਤ ਆਸ਼ਕ ਮੰਨਦੇ ਨੇ ਹੁਣ ਤੱਕ ਕਿੰਨੇ ਕਿ ਟਰੈਕ ਜਿਹੜੇ ਤੁਹਾਡੇ ਮੇਰੇ ਜੀ ਆ ਚੁੱਕੇ ਨੇ ਮੇਰੀਆਂ 8 ਤੋਂ 10 ਕਸਟਮ ਮਾਰਕੀਟ ਚ ਆ ਚੁੱਕੀਆਂ ਨੇ ਔਰ ਜਿਹੜੇ ਸਿੰਗਲ ਟਰੈਕ ਨੇ ਜਿੱਦਾਂ ਮਹਾਰਿਸ਼ੀ ਵਾਲਮੀਕ ਜੀ ਦਾ ਧੰਤਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਔਰ ਭੇਟਾਂ ਮਾਤਾ ਦੀਆਂ ਭੇਟਾਂ ਔਰ ਭਜਨ ਸੂਫੀ ਦੇ ਵਿੱਚ ਆਪਾਂ ਗੱਲ ਕਰੀਏ ਬਾਬਾ ਬੁੱਲੇ ਸ਼ਾ ਖਾਜ਼ਾ ਗੁਲਾਮ ਫਰੀਦ ਔਰ ਹੀਰ ਬਾਰੇ ਸ਼ਾ ਜਿਹੜਾ ਪੰਜਾਬੀ ਲੋਕ ਗਾਇਕੀ ਆ ਜਿਹੜਾ ਪੰਜਾਬ ਸਾਡਾ ਲੋਕ ਵਿਰਸਾ ਜਿਹਨੂੰ ਅਸੀਂ ਪੰਜਾਬੀ ਫੋਕ ਕਹਿੰਨੇ ਆ ਉਹਦੇ ਵਿੱਚ ਬਹੁਤ ਸਾਰੀਆਂ ਰਿਕਾਰਡਿੰਗਸ ਮੈਂ ਦੂਰਦਰਸ਼ਨ ਜਲੰਧਰ ਤੋਂ ਰੇਡੀਓ ਤੋਂ ਦੂਰਦਰਸ਼ਨ ਦਿੱਲੀ ਤੋਂ ਔਰ ਰੇਡੀਓ ਤੋਂ ਪੰਜਾਬੀ ਅਕੈਡਮੀ ਤੋਂ ਕਿਉਂਕਿ ਨਾਲ ਨਾਲ ਮੈਂ ਐਨ ਜੀ ਸੀ ਸੀ ਦੀ ਮੇਰੇ ਕੋਲ ਫੈਲੋਸ਼ਿਪ ਹੈ ਔਰ ਕਲਚਰ ਫੇਅਰ ਦੀ ਹੈ ਤੇ ਕਲਚਰ ਫੇਅਰ ਦੇ ਵੀ ਸ਼ੋਅ ਕਰਦੇ ਰਹਿੰਦੇ ਆ ਪੂਰੀ ਇੰਡੀਆ ਦੇ ਵਿੱਚ ਪੂਰੇ ਅਬਰੌਡ ਦੇ ਵਿੱਚ ਬਾਕੀ ਇੱਕ ਦਿਲਚਸਪ ਗੱਲ ਹੋਰ ਹੈ ਮੇਰੇ ਨਾਲ ਮੈਂ ਜੱਦਾ ਗਾਉਣਾ ਮੈਂ ਜੱਦਾ ਗਾਉਣਾ ਤੇ ਥੋੜੇ ਥੋੜੇ ਮੰਨ ਕੇ ਚੱਲੂ ਵੀ ਸਾਨੂੰ 1988 ਦਾ ਬਣ ਥੋੜੀ ਥੋੜੀ ਜਗ੍ਹਾ ਬਾਹਰ ਜਾ ਕੇ ਥੋੜੀ ਥੋੜੀ ਜਗ੍ਹਾ ਛੋਟੇ ਛੋਟੇ ਗਾ ਕੇ ਮੈਂ ਆਉਂਦਾ ਰਿਆ ਆ ਪਿਛਲੇ ਸਾਲ 24 ਚ ਭਾਜੀ ਮੈਂ ਇੰਗਲੈਂਡ ਕੈਨੇਡਾ ਆਸਟ੍ਰੇਲੀਆ ਹੁਣ ਮੇਰਾ ਟੂਰ ਰੈਡੀ ਹੋਇਆ ਪਿਆ ਅਮਰੀਕਾ ਦਾ ਜੀ ਇਹ ਮਾਲਕ ਜਦ ਕਰਮ ਕਰਦਾ ਨਜ਼ਰ ਕਰਦਾ ਉਦੋਂ ਹੀ ਗੱਲ ਬਣਦੀ ਹੈ ਹੂੰ ਆਣਾ ਉਹਦੀ ਮਿਹਰ ਹੋਣੀ ਹੈ ਉਹਦੀ ਹੋਣੀ ਹੈ ਦੇਖੋ ਗਮ ਸਭੀ ਰਾਹਤ ਤੋਂ ਤਸਕੀਨ ਮੇਂ ਡਲ ਜਾਂਦੇ ਹਨ ਗਮ ਸਭੀ ਰਾਹਤ ਤੋਂ ਤਸਕੀਨ ਮੇਂ ਡਲ ਜਾਂਦੇ ਹਨ ਜਬ ਕਰਮ ਹੁੰਦਾ ਹੈ ਹਾਲਾਤ ਬਦਲ ਜਾਂਦੇ ਹੈ ਕਿਆ ਬਾਤ ਜਾਦੂ ਦੀ ਨਜ਼ਰ ਹੁੰਦੀ ਹੈ ਫੇਰ ਹੀ ਗੱਲ ਬਣਦੀ ਹੈ ਉਹਦੀ ਨਜ਼ਰ ਤੋਂ ਬਿਨਾ ਕੁਝ ਨਹੀਂ ਹੁੰਦਾ ਹਾਂ ਉਹਦੀ ਨਜ਼ਰ ਨਾਲ ਹੀ ਹੈ ਸਾਰਾ ਕੁਝ ਅੱਛਾ ਗੱਲ ਕਰੀਏ ਜੀ ਇੱਕ ਦੌਰ ਹੁੰਦਾ ਸੀ ਵੀ ਆ ਸਿੰਗਰ ਨੂੰ ਜਿਹੜਾ ਗਾਣੇ ਕਰਨ ਦੇ ਲਈ ਕਈ ਆਪਣੇ ਸਾਥੀਆਂ ਨੂੰ ਵੀ ਨਾਲ ਇਨਵੋਲਵ ਕਰਨਾ ਪੈਂਦਾ ਇੱਕ ਕੈਸੇਟ ਤਿਆਰ ਕਰ ਲਈ ਪਰ ਸਮਾਂ ਬਦਲ ਗਿਆ ਸਿੰਗਲ ਟਰੈਕ ਦਾ ਆ ਗਿਆ ਉਸ ਦੌਰ ਨੂੰ ਚੰਗਾ ਮੰਨਦੇ ਹੋ ਹੁਣ ਮੰਨਦੇ ਆ ਜੀ ਗੱਲ ਉੱਥੇ ਹੀ ਆ ਗਈ ਜੀ ਅਸੀਂ गा ਰਹੇ ਹਾਂ ਚਾਹੇ ਤਾਂ ਬੰਦਾ ਹੁਣ ਉਹ 2 ਘੰਟੇ ਚ ਕੈਸੇਟ ਸੁਣ ਲੇ ਉਹ ਸਾਡੇ ਸਾਡਾ ਵਰਕ ਜ਼ਿਆਦਾ ਵਧ ਗਿਆ ਅੱਛਾ 뮤ਜ਼ਿਕ ਅੱਛੀ ਪੋਇਟਰੀ ਉਹਨੂੰ ਬੜੀ ਵਧੀਆ-ਵਧੀਆ ਲੋਕੇਸ਼ਨਾਂ ਤੇ ਸ਼ੂਟ ਕਰਨਾ ਔਰ ਉਹਨੂੰ ਐਡਿਟ ਕਰਾਉਣਾ ਮਿਕਸਿੰਗ ਕਰਾਉਣਾ ਜਿਹੜਾ ਕੰਮ ਅਸੀਂ 8 ਗਣਿਆਂ 'ਚ ਕਰਦੇ ਸੀ ਉਹ ਹੁਣ ਇੱਕ 'ਚ ਕਰਨਾ ਪੈਂਦਾ ਉਹ ਇੱਕ 'ਚ ਕਰਨਾ ਪੈਂਦਾ ਔਰ ਉਹਦੇ ਨਾਲੋਂ ਕਿਤੇ ਜ਼ਿਆਦਾ ਮਹਿੰਗਾ ਹੋ ਗਿਆ ਕਿਤੇ ਜ਼ਿਆਦਾ ਮਹਿੰਗਾ ਹੋ ਗਿਆ ਕਿਉਂਕਿ ਮੀਡੀਆ ਦਾ ਯੁੱਗ ਹੈ ਬਿਲਕੁਲ ਡਿਜੀਟਲ ਮੀਡੀਆ ਠੀਕ ਹੈ ਕਿ ਨਹੀਂ ਉਹ ਕੈਸਟਾਂ ਵਾਲਾ ਜਦੋਂ ਡੈੱਕੀ ਹੁੰਦੇ ਸੀ ਤਾਂ ਰੀਲਾਂ ਹੀ ਚੱਲਣੀਆਂ ਸੀ ਪਿੱਛੇ ਜੇ ਸੀਡੀ ਆ ਗਈ ਸੀ ਬਿਲਕੁਲ ਫਿਰ ਚਿਪ ਆ ਗਈ ਸੀ ਭਾਜੀ ਹੁਣ ਮੋਬਾਈਲ ਏ ਆ ਗਿਆ ਹੁਣ ਇਹਦੇ ਕਰਕੇ ਗਾਉਣ ਲੱਗ ਗਏ ਪਹਿਲਾਂ ਸਪੀਕਰ ਆਉਂਦੇ ਹੁੰਦੇ ਸੀ ਉਹਨਾਂ ਵਾਸਤੇ ਐਚਐਮਬੀ ਦੇ ਤਵੇ ਚੱਲਦੇ ਸੀ ਕਿਉਂਕਿ ਜਿਵੇਂ ਜਿਵੇਂ ਸਮਾਂ ਬਦਲ ਗਿਆ ਉਦੋਂ ਉਦੋਂ ਬੰਦਾ ਨਾਲ ਬਦਲਦਾ ਚੱਲਿਆ ਗਿਆ ਪਰ ਜੋ ਉਹਦੀ ਹੋਂਦ ਹੈ ਉਹਨੇ ਕਰਨਾ ਕੀ ਹੈ ਉਹ ਉਹ ਉਹਦਾ ਰੋਹਾਨੀਕ ਉਹ ਉਹਦੀ ਇੱਕ ਬੁਨਿਆਦ ਹੈ ਉਸ ਤੇ ਕੰਮ ਕਰਦਾ ਰਹਿੰਦਾ ਬੰਦਾ ਵਰਕ ਕਰਦਾ ਰਹਿੰਦਾ ਬਿਲਕੁਲ ਹੈਨਾ ਅੱਛਾ ਲੋਕ ਜਿਵੇਂ ਹੁਣ ਮੈਂ ਗੱਲ ਕਰਕੇ ਹਟਿਆ ਸੀ ਤੁਸੀਂ ਵੀ ਗੱਲ ਕਰੀ ਹੈ ਕਿ ਆ ਸੰਗੀਤ ਨੂੰ ਫਿਲਮਾਉਂਦੀ ਜੀ ਠੀਕ ਹੈ ਜੀ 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 ਤੇ ਹੁਣ ਲੋਕ ਰਿਕੁਆਇਰਮੈਂਟ ਲੋਕਾਂ ਦੀ ਹੁੰਦੀ ਹੈ ਵੀ ਸਾਨੂੰ ਇਦਾਂ ਦਾ ਟੇਸਟ ਪਸੰਦ ਆ ਹਾਂਜੀ ਤੁਸੀਂ ਨਹੀਂ ਸੋਚਿਆ ਵੀ ਯਾਰ ਹੁਣ ਤੁਸੀਂ ਸੂਫੀਆਨਾ ਜਾਦੇ ਟੱਚ ਗਾਉਨੇ ਹੋ ਤੁਸੀਂ ਨਹੀਂ ਸੋਚਿਆ ਕਦੇ ਵੀ ਮੈਂ ਵੀ ਇਸ ਪਾਸੇ ਇੱਕ ਵਾਰ ਸੇ ਆਵਾਂ ਤੇ ਅਕਸਰ ਲਈ ਇੱਕ ਦਿਨਾਂ ਦੇ ਵਿੱਚ ਹੀ ਕਹਿ ਲਈ ਉਹ ਬਲੰਦੀਆਂ ਤੇ ਹੋਵੇ ਵੀ ਲੋਕ ਜਾਣਨ ਲੱਗ ਜਾਣ ਤੁਹਾਡੇ ਮਾਧਮ ਦੇ ਰਾਹੀਂ ਪ੍ਰਕਾਸ਼ ਭਾਜੀ ਮੈਂ ਇੱਕ ਗੱਲ ਦੱਸਦਾ ਹੂੰ ਮੈਂ ਬੜਾ ਸਬਰ ਵਾਲਾ ਤੇ ਸ਼ੁਕਰ ਵਾਲਾ ਔਰ ਸਕੂਨ ਵਾਲਾ ਮੈਨੂੰ ਕਹਿਣਾ ਨਹੀਂ ਚਾਹੀਦਾ ਮੈਂ ਆਪਣੇ ਜੋ ਮਾਲਕ ਤੋਂ ਮੰਗਦਾ ਉਹ ਮੈਨੂੰ ਦਿੰਦਾ ਉਹ ਮੈਨੂੰ ਦਿੰਦਾ ਮੇਰੀ ਹੋਂਦ ਹੀ ਇਹ ਕਹਿੰਦੀ ਹੈ ਵੀ ਮੈਂ ਇਹ ਚੀਜ਼ ਨੂੰ ਗਾਵਾਂ ਮੇਰੀ ਹੋਂਦ ਹੀ ਇਹ ਕਹਿੰਦੀ ਹੈ ਮੈਂ ਜਿੰਨੇ ਵੀ ਕਲਾਕਾਰ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ ਉਹ ਸਾਰੇ ਹੀ ਵਧੀਆ ਨੇ ਬਿਲਕੁਲ ਦੇਖੋ ਵਧੀਆ ਤੋਂ ਬਿਨਾਂ ਤਾਂ ਕੋਈ ਚੀਜ਼ ਵਿਕਦੀ ਆਪਾਂ ਕਿਹਨੂੰ ਮਾੜਾ ਕਹਾਂਗੇ ਕਿਸੇ ਨੂੰ ਵੀ ਮਾੜਾ ਨਹੀਂ ਕਹਿ ਸਕਦੇ ਆਰ ਸਾਰੇ ਹੀ ਵਧੀਆ ਨੇ ਬੱਚੇ ਤੋਂ ਲੈ ਐਂਡ ਟੌਪ ਦੇ ਤੱਕ ਸਾਰੇ ਵਧੀਆ ਨੇ ਕਿਉਂਕਿ ਜਿਹੜਾ ਬੰਦਾ ਹੁਣ ਪ੍ਰੋਡਕਸ਼ਨ ਕੰਪਨੀਆਂ ਕਿਉਂ ਗਾਣੇ ਬਣਾਉਂਦੀਆਂ ਨੇ ਜੋ ਵਿਕਣਗੇ ਤਾਂ ਹੀ ਬਣਾਉਣੀ ਆ ਜੋ ਚੱਲਣਗੇ ਤਾਂ ਹੀ ਬਣਾਉਣਗੇ ਬਿਲਕੁਲ ਕੱਲਾ ਮੈਂ ਕਹਿ ਦਿੰਦਾ ਕਿਸੇ ਨੂੰ ਵੀ ਆਹ ਕਲਾਕਾਰ ਵਧੀਆ ਨਹੀਂ ਉਹ ਮੇਰੇ ਕਹਿਣ ਨਾਲ ਨਹੀਂ ਹੋਣਾ ਨੋ ਨੋ ਨਹੀਂ ਨਹੀਂ ਜਿਉ ਬੰਦਾ ਸੁਪਰ ਡੁਪਰ ਹਿੱਟੋ ਦਾ ਗਾਣਾ ਜਾਂਦਾ ਸੁਪਰ ਡੁਪਰ ਉਹਦੀ ਫਿਲਮ ਜਾਂਦੀ ਹੈ ਹੈਨਾ ਉਹ ਸਾਰੇ ਹੀ ਗਲਾਕਾਰ ਅੱਛੇ ਨੇ ਸਾਰੇ ਮਿਊਜ਼ਿਕ ਟਰੈਕਟਰ ਅੱਛੇ ਨੇ ਸਾਰੀਆਂ ਕੰਪਨੀਆਂਜ਼ ਅੱਛੀਆਂ ਨੇ ਬਟ ਇੱਕ ਗੱਲ ਜ਼ਰੂਰ ਹੈ ਵੀ ਜਿੱਦਾਂ ਉਸ ਪ੍ਰੋਜੈਕਟ ਨੂੰ ਅਸੀਂ ਵੇਚਦੇ ਆ ਦੁਨੀਆ ਤੱਕ ਲਿਆਉਂਦੇ ਆ ਸੇਲ ਕਰਦੇ ਆ ਜੇ ਬੰਦਾ ਨਾਲ ਨਾਲ ਮੜ ਆ ਜਾ ਧਿਆਨ ਕਰ ਲਵੇ ਇੱਕ ਵੀ ਚਲੋ ਆਪਾਂ ਹੈਨਾ ਕੰਮ ਤਾਂ ਕਰਦੇ ਹੀ ਆ ਥੋੜਾ ਜਿਹਾ ਇਦਾਂ ਦਾ ਕਰ ਲਈਏ ਵੀ ਜੇ ਆਪਾਂ ਸਾਰੀ ਫੈਮਿਲੀ ਚ ਬਹਿ ਕੇ ਗਾਣਾ ਸੁਣ ਲਈਏ ਬਿਲਕੁਲ ਬਸ ਐਨੀ ਕੀ ਗੱਲ ਹੈ ਕਿਉਂਕਿ ਅੱਜ ਕੱਲ ਜਿਹੜੇ ਗਾਣੇ ਨੇ ਜੇ ਕਹਿ ਲਈਏ ਤਾਂ ਬਾਪ ਬੇਟੀ ਬੈਠੇ ਨੇ ਟੀਵੀ ਦੇਖ ਰਹੇ ਨੇ ਤਾਂ ਇੱਕ ਨੂੰ ਉੱਠ ਕੇ ਜਾਣਾ ਪੈਂਦਾ ਹਾਂ ਇਦਾਂ ਦੇ ਗਾਣਿਆਂ ਤੋਂ ਥੋੜਾ ਜਿਹਾ ਸਾਨੂੰ ਵੀ ਸੋਚਣਾ ਚਾਹੀਦਾ ਔਰ ਆਵਾਮ ਨੂੰ ਵੀ ਸੋਚਣਾ ਚਾਹੀਦਾ ਹੈ ਨਾ ਉਹ ਵੀ ਉਹ ਓਦਾਂ ਦੀ ਚੀਜ਼ ਨੂੰ ਮੈਂ ਕਹਿੰਦਾ ਵੀ ਭੁੱਲਣਾ ਚਾਹੀਦਾ ਹੂੰ ਜਿੰਨੂੰ ਆਪਾਂ ਕਹਿਦੀ ਵੀ ਭੁੱਲਣਾ ਚਾਹੀਦਾ ਸਾਡਾ ਵੀ ਫਰਜ਼ ਬਣਦਾ ਆਵਾਮ ਦਾ ਵੀ ਫਰਜ਼ ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਕਿ ਗਾਣਾ ਗਾਇਆ ਹੀ ਹੋ ਸਾਂ ਜਾਵੇ ਲਿਖਿਆ ਹੀ ਹੋ ਸਾਂ ਜਾਵੇ ਉਹ ਐਸਾ ਮਿਊਜ਼ਿਕ ਹੋਵੇ ਵੀ ਆਪਣੇ ਪਰਿਵਾਰ ਚੋਂ ਕਿਸੇ ਨੂੰ ਉੱਠ ਕੇ ਨਾ ਜਾਣਾ ਪਵੇ ਅਸਲ ਗਾਇਤੀ ਹੈ ਵੀ ਉਹੀ ਹਾਂ ਅਸਲ ਗਾਇਕੀ ਉਹੀ ਹੂੰ ਜੀ ਤੇ ਇਹਨਾਂ ਲੰਮਾ ਸਮਾਂ ਜਿਹੜਾ ਤੁਸੀਂ ਇਸ ਇੰਡਸਟਰੀ ਦੇ ਵਿੱਚ ਵਿਚਰੇ ਹੋ ਇਹ ਕਹ ਲਈਏ ਵੀ ਲੋਕ ਨੇ ਸਾਲ 2 ਸਾਲ ਜਾਂ ਫਿਰ ਹੱਦ 3 ਸਾਲ ਇਸ ਤੋਂ ਬਾਅਦ ਲੋਪ ਹੋ ਜਾਂਦੇ ਨੇ ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਮੈਂ ਵੈਸੇ ਕਹਿਣਾ ਨਹੀਂ ਚਾਹੁੰਦਾ ਸੀ सोनू ਸੀਤੋ ਵਾਲਾ ਜਾਂ ਕੁਝ ਲੋਕ ਲੋਕਾਂ ਦੀ ਗਲਤੀ ਵੀ ਮੰਨਦੇ ਜੀ ਇਦਾਂ ਦੇ ਲੋਕਾਂ ਨੂੰ ਪ੍ਰਮੋਟ ਕੀਤਾ ਜਾਂਦਾ ਭਾਜੀ ਕਿਸੇ ਵੀ ਗੱਲ ਦਾ ਸ਼ਿਕਵਾ ਨਹੀਂ ਕਿਸੇ ਵੀ ਗੱਲ ਦਾ ਦੁੱਖ ਨਹੀਂ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਹੁਣ ਤੁਸੀਂ ਗੱਲ ਕੀਤੀ ਹੈ ਨਾ ਉਸ ਗੱਲ ਕਹੀ ਹੈ ਵੀ ਮੈਨੂੰ ਕਿੰਨੇ ਸਾਲ ਹੋ ਗਏ 30 ਸਾਲ ਹੋ ਗਏ ਮੈਂ ਕਿਉਂ ਖੜਾ ਮੈਂ ਕਿਉਂ ਖੜਾ ਕਿਉਂਕਿ ਮੇਰੀ ਲਾਈਨ ਮੈਂ ਆਪਣੇ ਟਰੈਕ ਤੇ ਸਹੀ ਤੇ ਜਾ ਰਿਹਾ ਹੂੰ ਆਉਣੀ ਜਾਣੀ ਗਈ ਕੀ ਉਹ ਚਲਦੀ ਰਹਿੰਦੀ ਆ ਪਰ ਮੈਂ ਤਾਂ ਹੀ ਤੁਹਾਡੇ ਰੂਹ ਰੂਹ ਆ ਤਾਂ ਹੀ ਤੁਹਾਡੇ ਨਾਲ ਖੜਾ ਜੇ ਮੈਂ ਆਪਣਾ ਟਰੈਕ ਸਹੀ ਚੁਣਿਆ ਹੋਇਆ ਮੈਂ ਸੂਫੀ ਗਾਉਣਾ ਮੈਂ ਪੰਜਾਬੀ ਲੋਕ ਗੀਤ ਗਾਉਣਾ ਮੈਂ ਕਵਾਲੀਆਂ ਗਾਉਣਾ ਮਹਾਮਾਈ ਦੀਆਂ ਭੇਟਾਂ ਗਾਉਣਾ ਮਹਾਰਿਸ਼ੀ ਵਾਲਮੀਕ ਜੀ ਦੇ ਭਜਨ ਗਾਉਣਾ ਔਰ ਗਾਉਣਾ ਮੈਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗਾਉਣਾ ਹੈ ਨਾ ਸੋ ਮੇਰਾ ਮਸਲਾ ਇਹ ਹੈ ਕਿ ਮੇਰਾ ਟਰੈਕ ਹੀ ਐਸਾ ਹੈ ਮੈਂ ਮੇਰਾ ਟਰੈਕ ਹੀ ਐਸਾ ਹੈ ਮੇਰਾ ਟਰੈਕ ਉਹ ਨਹੀਂ ਹੈਗਾ ਵੀ ਕੱਲ ਮੈਂ ਸਟਾਰ ਬਣਿਆ ਤੀ ਚਾਰ ਦਿਨਾਂ ਬਾਅਦ ਫਲॉप ਹੋ ਗਿਆ ਨਹੀਂ ਮੈਂ ਐਬਰਗ੍ਰੀਨ ਚੱਲ ਰਿਹਾ ਮੈਂ ਆਪਣੀ ਚਾਲ ਚੱਲਦਾ ਸੋ ਇਹ ਸੇ ਕਰਕੇ ਅੱਜ ਤੱਕ ਤੁਹਾਡੇ ਸਰਮੁਖਾਂ আর ਤੁਹਾਡੇ ਸਾਹਮਣੇ ਆ। ਅੱਛਾ ਇੱਕ ਚੰਗੇ ਗਾਇਕ ਨੂੰ ਕਹਿ ਲਈਏ ਇੱਕ ਚੰਗਾ ਉਸਤਾਦ ਹੈ ਜਿਹੜਾ ਉਹ ਚੰਦ ਕੇ ਉਹ ਕਰਦਾ। ਜੀ ਤੇ ਆਪਣੇ ਘਰ ਦੇ ਵਿੱਚੋਂ ਗਾਇਕੀ ਤੋਂ ਇਲਾਵਾ ਬਾਹਰ ਕਿ ਤੋਂ ਸਿੱਖਿਆ ਜੀ? ਸਭ ਤੋਂ ਪਹਿਲਾਂ ਤਾਂ ਜੀ ਮੇਰੇ ਫਾਦਰ ਸਾਹਿਬ ਉਸਤਾਦ ਸ਼੍ਰੀ ਅਨਵਰ ਅਲੀ ਮਤਉਈ ਜੀ। ਉਹਨਾਂ ਨੇ ਮੈਨੂੰ ਰਿਆਜ਼ ਕਰਾਇਆ ਔਰ ਮੇਰੇ ਪਰਿਵਾਰ ਦੇ ਵਿੱਚ ਮੇਰੇ 6 ਚਾਚੇ ਤਾਏ ਸੀ ਉਹਨਾਂ ਨੇ ਰਿਆਜ਼ ਕਰਵਾਇਆ। ਉਸ ਤੋਂ ਬਾਅਦ ਮੈਂ ਜਦੋਂ ਪੰਜਾਬੀ ਲੋਕ ਗਾਇਕੀ ਦੀ ਜਿੱਦ ਪਿਆ ਜਿੱਦ ਹੁੰਦੀ ਹੈ ਨਾ ਇੱਕ ਮੈਂ ਜਦੋਂ ਟੇਪ ਕੀਤੀ ਜੰਜ ਲੈ ਕੇ ਆ ਜਾ ਫਿਰ ਮੇਰੇ ਫਾਦਰ ਸਾਹਿਬ ਨੇ ਉਸਤਾਦ ਸੰਗੀਤ ਸਮਰਾਟ ਚਰਜੀਤ ਹੁਜਾ ਸਾਹਿਬ ਦਾ ਉਹਨਾਂ ਤੋਂ ਸਿੱਖਿਆ ਫਿਰ ਜਿਹੜਾ ਕਲਾਸਿਕਲ ਸੀ ਉਹ ਖਾਨ ਸਾਹਿਬ ਬਕਰ हुसैन ਜੀ ਤੋਂ ਸਿੱਖਿਆ ਅਰ ਮੈਂ ਪ੍ਰਕਾਸ਼ ਜੀ ਅੱਜ ਵੀ ਸਿੱਖਦਾ ਮੈਂ ਸਟੂਡੈਂਟ ਹਾਂ ਮੈਂ ਸਟੂਡੈਂਟ ਹਾਂ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਸੰਗੀਤ ਆਉਂਦਾ ਮੈਂ ਸਟੂਡੈਂਟ ਹਾਂ ਕਿਉਂਕਿ ਮੇਰੀ ਲਾਈਨ ਐਸੀ ਹੈ ਅੱਛਾ ਨਵੇਂ ਜਿਹੜੇ ਜਨਰੇਸ਼ਨ ਆ ਉਹ ਗੱਲ ਕਰੀਏ ਤਾਂ ਨਵੀਂ ਜਨਰੇਸ਼ਨ ਬਹੁਤ ਘੱਟ ਜਿਹੜੀ ਬੇਨਤ ਕਰਕੇ ਖੋਸਿਆ ਉਹਨਾਂ ਨੂੰ ਇਹ ਹੁੰਦਾ ਵੀ ਮੈਂ 1-2 ਮਹੀਨੇ ਲਗਾਏ ਤੇ ਉਸਤਾਦ ਜੀ ਮੈਂ ਹੁਣ ਮੇਰਾ ਮੈਚਾਉਣਾ ਜੀ ਤੇ ਮੇਰੇ ਘਰ ਦੇ ਵੀ ਕਹਿੰਦੇ ਨੇ ਦੋਸਤ ਵੀ ਤੂੰ ਗਾਣਾ ਕਰਾ ਦੇ ਜੀ ਤੁਹਾਡੇ ਸ਼ਗਿਰਦ ਵੀ ਆਉਂਦੇ ਹੋਣਗੇ ਤੁਹਾਡੇ ਕੋਲੇ ਸਿੱਖਣ ਜੀ ਐਦਾਂ ਦਾ ਸੁਣਨ ਨੂੰ ਮਿਲਦਾ ਜੀ ਮੇਰੀ ਸਾ ਮਿਊਜ਼ਿਕ ਅਕੈਡਮੀ ਹੈ ਜੀ ਗਵਰਨਮੈਂਟ ਕਾਲਜ ਦੇ ਸਾਹਮਣੇ ਮੈਂ ਬੰਦੇ ਨੂੰ ਸੁਣ ਕੇ ਕਲਾਸ ਦਿੰਦਾ ਮਿਊਜ਼ਿਕ ਦੀ ਮੈਂ ਪਿੰਡ ਵੀ ਸਿਖਾਉਣਾ ਮੇਰੇ ਪਿੰਡ ਮਤੋਈ ਮੇਰੇ ਕੋਲ ਬਹੁਤ ਸਾਰੇ ਸਟੂਡੈਂਟ ਆਉਂਦੇ ਪਹਿਲਾਂ ਮੈਂ ਸੁਣਦਾ ਉਹਦੀ ਲੈ ਦੇਖਦਾ ਉਹਦਾ ਸੁਰ ਦੇਖਦਾ ਉਹਦਾ ਉਚਾਰਨ ਦਾ ਢੰਗ ਦੇਖਦਾ ਕੀ ਇਹ ਲਫ਼ਜ਼ਾਂ ਨਾਲ ਇਨਸਾਫ਼ ਕਰ ਸਕੂ ਕਿਉਂਕਿ ਮਿਊਜ਼ਿਕ ਸਾਰੀ ਜ਼ਿੰਦਗੀ ਨਹੀਂ ਆਉਂਦਾ ਸੰਗੀਤ ਸਾਰੀ ਇਹ ਐਂ ਕਹਿੰਦਾ ਵੀ ਗਾਣਾ ਬਜਾਣਾ ਪਹਿਲਾਂ ਰੋਕਦਾ ਏ ਇਹਦੇ ਲਈ ਬੜਾ ਜਿਗਰਾ ਚਾਹੀਦਾ ਬਹੁਤ ਹੌਸਲਾ ਚਾਹੀਦਾ ਫੇਰ ਜਾ ਕੇ ਬੰਦਾ ਗਾਉਣ ਵਜਾਉਣ ਲੱਗਦਾ ਹੂੰ ਪਰ ਅੱਜ ਦਾ ਯੁੱਗ ਹੈ ਇਹ ਜਿਹੜਾ ਵੀ ਸਾਡੀ ਟੈਕਨੀਸ਼ੀਨ ਹੀ ਐਸੀ ਆ ਗਈ ਹੈ ਨਾ ਸਾਡੇ 뮤직 ਡਾਇਰੈਕਟਰਾਂ ਕੋਲੇ ਆਉ ਉਹ ਸਿਸਟਮ ਜਾਂ ਕਲਾਕਾਰਾਂ ਨੂੰ ਆਪ ਹੀ ਸਾਰਾ ਕੁਝ ਪਤਾ ਉਹ ਜਾ ਕੇ ਕਹਿ ਦਿੰਦੇ ਨੇ ਵੀ ਮੈਂ ਗਾਤੀ ਜੀ ਬਸ ਤੁਸੀਂ ਇਹਨੂੰ ਠੀਕ ਕਰ ਦਿਓ ਉਹਨਾਂ ਦੀ ਵੀ ਮਜਬੂਰੀ ਹੈ ਉਹਨਾਂ ਦੇ ਵੀ ਮਜਬੂਰੀ ਆ ਪਰ ਨਵੀਂ ਤਕਰੀਕ ਨੂੰ ਜੇ ਆਪਾਂ ਵਰਤੀਏ ਨਾ ਇਹ ਵੀ ਮਾੜੀ ਗੱਲ ਨਵੇਂ ਜਿੰਨੇ ਵੀ ਸਿੰਗਰ ਆ ਰਹੇ ਹੈ ਵਿੱਚ ਬੜੇ ਸੁਲਝੋਏ ਸਿੱਖੇ ਪੁੱਛੇ ਹੋਏ ਆ ਰਹੇ ਹੈ ਔਰ ਬਹੁਤ ਅੱਛੀਆਂ ਰਿਕਾਰਡਿੰਗਸ ਹੋ ਰਹੀਆਂ ਨੇ ਔਰ ਉਹਨਾਂ ਦੇ ਗਾਣੇ ਆਡੀਓ ਵੀਡੀਓ ਆ ਰਹੇ ਨੇ ਪਰ ਇੱਕ ਗੱਲ ਜ਼ਰੂਰ ਹੈ ਵੀ ਜਿਹੜੇ ਪੁਰਾਣੇ ਬੰਦੇ ਸੀ ਉਹ ਮਿਹਨਤ ਜ਼ਿਆਦਾ ਕਰਦੇ ਸੀ ਅੱਜ ਕੱਲ ਮੁੰਡੇ ਥੋੜਾ ਜਿਆ ਮਿਹਨਤ ਪੱਖੋ ਲਾ ਲੋ ਵੀ ਰਿਆਜ਼ ਦਾ ਲਾ ਲੋ ਜਾਂ ਟਾਈਮ ਨਹੀਂ ਹੁੰਦਾ ਉਹਨਾਂ ਕੋਲ ਉਹਨਾਂ ਕੋਲ ਸ਼ੋਜ਼ ਜ਼ਿਆਦਾ ਨਹੀਂ ਯਾ ਫਿਲਮਾਂ ਵਗੈਰਾ ਜਾਦੇ ਨਹੀਂ ਹੈਨਾ ਵਰਕ ਜ਼ਿਆਦਾ ਹੈ ਇਹਦੇ ਕਰਕੇ ਰਿਆਜ਼ ਘੱਟ ਕਰਦੇ ਅੱਛਾ ਹੁਣ ਗੱਲਾਂ ਬਾਤਾਂ ਦੇ ਦੌਰਾਨ ਕੁਝ ਸੂਫੀ ਰੰਗ ਹੋ ਜਾਂਦਾ ਅੱਛਾ ਜੀ ਕੁਝ ਸੂਫੀ ਸੁਣਨਾ ਚਾਹਨੇ ਜੀ ਮੇਰੇ ਰਾਂਝਾ ਪੱਲੇ ਪਾ ਦੇ ਮਾਏ ਮੈਂ ਕੁਝ ਹੋਰ ਨਾ ਮੰਗਾ ਹੋ ਰਾਂਝਾ ਪੱਲੇ ਪਾ ਦੇ ਮਾਏ ਮੈਂ ਕੁਝ ਹੋਰ ਨਾ ਮੰਗਾ ਓ ਮੈਨੂੰ ਜੱਟਿਓਂ ਖੀਰ ਬਣਾ ਦੀ ਓ ਮੈਨੂੰ ਜੱਟਿਓਂ ਖੀਰ ਬਣਾ ਦੀ ਮਾਏ ਮੈਂ ਕੁਝ ਹੋਰ ਨਾ ਮੰਗਾ ਮੇਰੇ ਰਾਂਝਾ ਪੱਲੇ ਪਾ ਦੇ ਮਾਏ ਮੈਂ ਕੁਝ ਹੋਰ ਨਾ ਮੰਗਾ ਕੀ ਬਾਤ ਹੈ ਅੱਛਾ ਹੁਣ ਪ੍ਰੋਕਤ ਦੇ ਵਿੱਚ ਕੀ ਕੀ ਪਲੈਨਿੰਗਾਂ ਨੇ ਜੀ ਤੇ ਉਹ ਵੀ ਜਰੂਰ ਸਾਂਝੀਆਂ ਕਰੋ ਮੈਂ ਫਿਲਹਾਲ ਤਾਂ ਜੀ ਤੁਹਾਡੀ ਨਜ਼ਰ ਹੁਣ ਸਰਮੁਖ ਕਰ ਰਿਆਂ ਯਾਰ ਨੂੰ ਮਨਾ ਜਿਹਦਾ ਮੈਂ ਬਾਰ ਬਾਰ ਜ਼ਿਕਰ ਕਰ ਰਿਆਂ ਅੱਜ ਰਿਲੀਜ਼ ਹੋ ਗਿਆ ਯਾਰ ਨੂੰ ਮਨਾ ਲਿਖਿਆ ਗੋਰੇ ਕਸਬੇ ਨੇ ਔਰ ਮਿਊਜ਼ਿਕ ਅਮਦਦ ਅਲੀ ਨੇ ਕੀਤਾ ਵਾਈਟ ਹਿੱਲ ਕੰਪਨੀ ਨੇ ਰਿਲੀਜ਼ ਕੀਤਾ ਜੀ ਇਹਦੀ ਵੀਡੀਓ ਬਣਾਈ ਹੈ ਨਜ਼ਾਕਤ ਅਲੀ ਨੇ ਡੋਪੀ ਅਲੀ ਖਾਨ ਹੈ ਸੋ ਇਸ ਗਾਣੇ ਨੂੰ ਤੁਸੀਂ ਸੁਣੋ ਜ਼ਰੂਰ ਪਿਆਰ ਦਿਓਗੇ ਆਉਣ ਵਾਲੇ ਗਾਣੇ ਵੀ ਅਸੀਂ ਸੂਫੀ ਕੁਝ ਗਾਣੇ ਸੂਫੀ ਕਰ ਰਹੇ ਹਾਂ ਕੁਝ ਮਾਂ ਦੀਆਂ ਭੇਟਾਂ ਕਰ ਰਹੇ ਹਾਂ ਔਰ ਕੁਝ ਗਾਣੇ ਜਿਹੜੇ ਤੁਹਾਡੇ ਪਸੰਦ ਆਉਣ ਵਾਲੇ ਨੇ ਜਿੱਦਾਂ ਡਾਂਸਿੰਗ ਜਾਂ ਵੀਟ ਸ਼ਾਡੀ ਮਾਲਕ ਸੁੱਖ ਰੱਖੇ ਪੂਰੀ ਤਿਆਰੀ ਹੈ ਵੀ ਤੁਹਾਡੀ ਝੋਲੀ ਦੇ ਵਿੱਚ ਸਿੰਗਲ ਸਿੰਗਲ ਟਰੈਕ ਕਰਕੇ ਪਾਉਂਦੇ ਰਵਾਂਗੇ ਅੱਛਾ ਤਰੀ ਸਮਾਂ ਬਹੁਤ ਹੋ ਗਿਆ ਜੀ ਲਾਸਟ ਦੇ ਵਿੱਚ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ ਨਵੀਂ ਜਨਰੇਸ਼ਨ ਨੂੰ ਕਿਉਂਕਿ ਉਹ ਪੰਜਾਬੀ ਵਿਰਸੇ ਨਾਲੋਂ ਇਸ ਸੰਗੀਤ ਨਾਲੋਂ ਹਟ ਗਏ ਨੇ ਕਿਤਨੇ ਕਿਤੇ ਸੋਰਸ ਰਬੇ ਵਾਲਾ ਅਕਰਸ਼ਿਤ ਹੋ ਰਹੇ ਨੇ ਦੇਖੋ ਪ੍ਰਕਾਸ਼ ਜੀ ਮੈਂ ਸਾਰੇ ਪੂਰੀ ਆਵਾਮ ਨੂੰ ਜਿੱਥੇ-ਜਿੱਥੇ ਵੀ ਸਾਡੇ ਪੰਜਾਬੀ ਬੈਠੇ ਨੇ ਜਾਂ ਕੋਈ ਪੰਜਾਬ ਤੋਂ ਬਾਹਰ ਵੀ ਨੇ ਯਾਰ ਪਹਿਲਾ ਹੀ ਗੱਲ ਤਾਂ ਇਹ ਹੈ ਵੀ ਤੁਸੀਂ ਆਪਣੀ ਸਿਹਤ ਸੰਭਾਲੋ ਨਸ਼ਿਆਂ ਤੋਂ ਦੂਰ ਰਹੋ ਆਪਣੀ ਸਿਹਤ ਨਾਲ ਮਿਹਨਤ ਕਰੋ ਹਨਾ ਤੁਸੀਂ ਐਕਸਰਸਾਈਜ਼ ਕਰੋ ਅੱਛਾ ਖਾਓ ਅੱਛਾ ਪਹਿਨੋ ਵਧੀਆ ਸਟੱਡੀ ਕਰੋ ਔਰ ਵਧੀਆ ਮਿਊਜ਼ਿਕ ਸੁਣੋ ਸਾਫ ਸੁਥਰਾ ਮਿਊਜ਼ਿਕ ਸੁਣੋ ਸਾਫ ਸੁਥਰੀ ਪੋਇਟਰੀ ਪੜੋ ਤੇ ਸੁਣੋ ਉਹਨੂੰ ਸ਼ੇਅਰ ਕਰੋ ਉਹਦੀ ਨਾਲ ਸਾਂਝੀ ਕਰੋ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਭਾਜੀ ਥੈਂਕ ਯੂ ਮਿਹਰਬਾਨੀ ਮਿਹਰਬਾਨੀ ਤੇ ਇਹ ਸਾਨਾ ਅਕਤਰ ਅਲੀ ਮਤੋਈ ਜੀ ਜਿਨ੍ਹਾਂ ਨੇ ਬਹੁਤ ਡੁੰਘਾਈ ਵਾਲੀਆਂ ਗੱਲਾਂ ਆਖੀਆਂ ਨੇ ਤੇ ਕਿਤੇ ਨਾ ਕਿਤੇ ਨੌਜਵਾਨੀ ਨੂੰ ਵੀ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇਕਰ ਪੰਜਾਬੀ ਵਿਰਸਾ ਇਸੇ ਤਰ੍ਹਾਂ ਸੰਭਾਲ ਕੇ ਰੱਖਣਾ ਤਾਂ ਇਹ ਜਿਹੜੀ ਲੱਚਰ ਗਾਈ ਕੀ ਹੈ ਇਹਦੇ ਤੋਂ ਦੂਰੀ ਬਣਾਈ ਜਾਵੇ ਤੇ ਵਧੀਆ ਜਿਹੜੀ ਦੇਣ ਹੈ ਤਕਰੀਬਨ 30 ਸਾਲਾਂ ਦਾ ਜਿਹੜਾ ਤਜਰਬਾ ਉਹ ਕਿਤੇ ਨਾ ਕਿਤੇ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕੀਤਾ ਤੇ ਲੋੜ ਹੈ ਅੱਜ ਦੀ ਨੌਜਵਾਨੀ ਨੂੰ ਇਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਦੀ ਤੇ ਇਸ ਪੰਜਾਬੀ ਵਿਰਾਸਤ ਨੂੰ ਇਸੇ ਤਰ੍ਹਾਂ ਹੀ ਸੰਭਾਲ ਕੇ ਰੱਖਣ ਦੀ ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ